ਮੈਂ ਬੇਸਿਕਲੀ ਹਰਿਆਣੇ ਤੋਂ ਬਿਲੋਂਗ ਕਰਦਾ ਸੀਗਾ ਅਸੀਂ ਵੀ ਮਤਲਬ ਉੱਥੇ ਵੀ ਇਹਨਾਂ ਦੀ ਨਹੀਂ ਹੋ ਸੀਗੀ ਤੇ ਬਹੁਤ ਬੜਾ ਸਦਮਾ ਇਹ ਪੰਜਾਬ ਨੂੰ ਲੱਗਿਆ ਹੈਗਾ ਇਹਨਾਂ ਦੇ ਬੇਟੇ ਬਾਹਰ ਗਏ ਹੋਏ ਨੇ ਤੇ ਉਹ ਕਲ ਆ ਜਾਣਗੇ ਤੇ ਪਰਸੋ 11 ਵਜੇ 11:30 ਵਜੇ ਮੋਡਲ ਟਾਊਨ ਐਕਸਟੈਂਸ਼ਨ ਮੇਂ ਇਹਨਾਂ ਦਾ ਸਸਕਾਰ ਰਾਜ ਕੀ ਹੈ ਜਿਹੜਾ ਮਾਨ ਸਨਮਾਨ ਨਾਲ ਹੋਸਾ ਦਾ ਤਾਂ ਸੁਮੇਲ ਲੁਧਿਆਣਾ ਦੇ ਸੀਪੀ ਕੁਲਦੀਪ ਚਾਹਲ ਆਰਐਨ ਦਸਤੇ ਇੱਕ ਸਰਜੀਤ ਪਟਾਣ ਵਾਲਾ ਕਰ ਪਾਉਂਦੇ ਬੜੇ ਡਾਕਟਰ ਜੀ ਪਾਪਾ ਜੀ ਸਾਹਿਬ ਤੇ ਸ਼ਹੀਦ ਜੀ ਨੇ ਇਹ ਗੱਲ ਕਰ ਲੈਣੀ ਹੈ ਚਾਲ ਸਾਹਿਬ ਦੇ ਨਾਲ ਚਾਲ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਡਾਕਟਰ ਸਾਹਿਬ ਜੀ ਬਹੁਤ بڑا ਸਦਮਾ ਪੰਜਾਬ ਨੂੰ ਲੱਗਿਆ ਤੇ ਪਰਿਵਾਰ ਨੂੰ ਲੱਗਿਆ ਤੇ ਬਹੁਤ ਹੀ ਮਹਾਨ ਸ਼ਖਸੀਅਤ ਸੀਗੇ ਤੇ ਬੱਚਾ ਬੱਚਾ ਉਹਨਾਂ ਦੀ ਜਿਹੜੀ ਕਵਿਤਾ ਸੀਗਾ ਉਹ ਪੜ੍ਹਦਾ ਸੀਗਾ ਮੈਂ ਬੇਸਿਕਲੀ ਹਰਿਆਣੇ ਤੋਂ ਬਿਲੋਂਗ ਕਰਦਾ ਸੀਗਾ ਅਸੀਂ ਵੀ ਮਤਲਬ ਉੱਥੇ ਵੀ ਇਹਨਾਂ ਦੀ ਇਨੀ ਹੋ ਸੀਗੀ ਤੇ ਬਹੁਤ بڑا ਸਦਮਾ ਪੰਜਾਬ ਨੂੰ ਲੱਗਿਆ ਹੈਗਾ ਐਂਡ ਅਸੀਂ ਅਰਦਾਸ ਕਰਦੇ ਹਾਂ ਸਾਰੇ ਵਾਹਿਗੁਰੂ ਪਰਮਾਤਮਾ ਨੂੰ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇ ਤੇ ਉਹਨਾਂ ਦੀ ਆਤਮਾ ਨੂੰ ਸ਼ਾਂਤੂ। ਜਦੋਂ ਸਭ ਜਦੋਂ ਪਤਾ ਲੱਗਾ ਕਿ ਡਾਕਟਰ ਸਾਹਿਬ ਨਹੀਂ ਰਹੇ ਤਾਂ ਤਦ ਫਰ ਕੀ ਕੀ ਚੀਜ਼ਾਂ ਯਾਦ ਆਈਆਂ ਡਾਕਟਰ ਸਾਹਿਬ ਦੀਆਂ ਤੋਂ ਇਹ ਤੋਂ ਹਰ ਕਿਸੇ ਦਾ ਆਪਣਾ ਆਪਣਾ ਐਕਸਪੀਰੀਅੰਸ ਹੈਗਾ ਉਹਨਾਂ ਦੀ ਕਵਿਤਾ ਦੇ ਨਾਲ ਹਰ ਕਿਸੇ ਦਾ ਵੱਖਰਾ ਵੱਖਰਾ ਬਟ ਸਾਨੂੰ ਜਦੋਂ ਪਤਾ ਲੱਗਿਆ ਕਿ ਬੜੇ ਸਵਾਸ ਸੀਗੇ ਡੇਲੀ ਉਹ ਸ਼ੇਅਰ ਕਰਦੇ ਸੀਗੇ ਤੇ ਇੱਕਦਮ ਹੀ ਸਾਰਾ ਜਦੋਂ ਸੀਐਮ ਸਾਹਿਬ ਦਾ ਵੀ ਮੈਸੇਜ ਆਇਆ ਕਿ ਉੱਥੇ ਜਾ ਕੇ ਸੀਐਮ ਸਾਹਿਬ ਬਾਹਰ ਨੇ ਤੇ ਦੂਜਾ ਬਾਕੀ ਸਾਰੇ ਪੁਲਿਸ ਅਫਸਰ ਔਰ ਬਹੁਤ ਸਾਰੇ ਲੋਕ ਇਹਨਾਂ ਨੂੰ ਪਰਸਨਲੀ ਜਾਣਦੇ ਸੀਗੇ ਬਹੁਤ ਹੀ ਪਿਆਰੀ ਸ਼ਖਸੀਅਤ ਸੀਗੇ ਐਂਡ ਇਹਨਾਂ ਦੇ ਨਾਲ ਪਰਸਨਲ ਐਕਸਪੀਰੀਅੰਸ ਮੈਨੂੰ ਕਈ ਵਾਰ ਮਿਲਣ ਦਾ ਮੌਕਾ ਮਿਲਿਆ ਬਹੁਤ ਹੀ ਇੱਕ ਚੰਗੀ ਸੀਗੇ ਹਾਂ ਜੀ ਸਤੇ ਕੱਲ ਇਹਨਾਂ ਦੇ ਬੇਟੇ ਬਾਹਰ ਗਏ ਹੋਏ ਨੇ ਤੇ ਉਹ ਕੱਲ ਆ ਜਾਣਗੇ ਤੇ ਪਰਸੋਂ 11:00 ਵਜੇ 11:30 ਵਜੇ ਮੋਡਲ ਟਾਊਨ ਐਕਸਟੈਂਸ਼ਨ ਮੇਨਾ ਦਾ ਸੰਸਕਾਰ ਰਾਜ ਕੀ ਹੈ ਜਿਹੜਾ ਮਾਨ ਸਨਮਾਨ ਨਾਲ ਦਾ ਸੰਸਕਾਰ ਥੈਂਕ ਯੂ ਥੈਂਕ ਯੂ ਥੈਂਕ ਯੂ ਉਹ ਲੇਟਰੋਂ ਤੁਹਾਨੂੰ ਦੱਸਾਂਗੇ ਜੀ ਤੇ ਕੁਲਦੀਪ ਸਿੰਘ ਚਾਹਲ ਸਰਜੀਤ ਪਾਤਰ ਉਹਨਾਂ ਦੇ ਘਰ ਪਹੁੰਚੇ ਸਨ ਦੱਸਦੇ ਕਿ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੇ ਤੇ ਉਹਨਾਂ ਦੇ ਵੱਲੋਂ ਦੁੱਖ ਦਿਤਾਇਆ ਗਿਆ ਉੱਥੇ ਉਹਨਾਂ ਇਹ ਵੀ ਕਿਹਾ ਕਿ ਸੀਐਮ ਮਾਨ ਉਹਨਾਂ ਦੇ ਵੱਲੋਂ ਸਪੈਸ਼ਲ ਤੌਰ ਤੇ ਪਰ ਕਿਹਾ ਗਿਆ ਕਿ ਉਹਨਾਂ ਦੇ ਘਰ ਜਾ ਕੇ ਆਓ ਦੁੱਖ ਜਿਹੜਾ ਉਹ ਬੰਦਾ ਕਿਉਂ ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਇਸ ਸਮੇਂ ਤੁਹਾਨੂੰ ਲੁਧਿਆਣਾ ਤੋਂ ਦੱਸਦੇ ਕਿ ਲੁਧਿਆਣਾ ਦੇ ਸੀਪੀ ਕੁਲਦੀਪ ਸਿੰਘ ਚਾਹਲ ਸਰਜੀਤ ਪਾਤਰ ਉਹਨਾਂ ਦੇ ਘਰ ਪਹੁੰਚੇ ਸਨ ਤੇ ਇਹਨਾਂ ਦੇ ਨਾਲ ਨਾਲ ਇਥੇ ਜੋ ਹੋਰ ਅਧਲਾ ਅਧਿਕਾਰੀ ਨੂੰ ਵੀ ਪਹੁੰਚੇ ਹਨ ਦੱਸਦੇ ਕਿ ਉਹਨਾਂ ਦੇ ਵੱਲੋਂ ਸਪੈਸ਼ਲ ਤੌਰ ਤੇ ਵੀ ਜਾਣਕਾਰੀ ਦਿੱਤੀ ਗਿਆ ਕਿ ਸੀਐਮ ਸਾਹਿਬ ਉਹਨਾਂ ਦੇ ਵੱਲੋਂ ਉਹਨਾਂ ਨੂੰ ਇਹ ਮੈਸੇਜ ਆਇਆ ਸੀ ਕਿ ਸਰਦੀਪ ਪਾਤਰ ਜੀ ਉਹਨਾਂ ਦੇ ਘਰ ਜਿਹੜਾ ਉਹ ਜਾ ਕੇ ਆਉਣ ਤੇ ਇੱਕ ਇਹ ਵੀ ਗੱਲ ਉਹਨਾਂ ਤੁਸੀਂ ਕਿ ਜੋ ਸਨਮਾਨਾਂ ਦੇ ਤਹਿਤ ਸਰਕਾਰੀ ਸਨਮਾਨਾਂ ਦੇ ਤਹਿਤ ਅੰਤਿਮ ਸੰਸਕਾਰ ਆ ਜਿਹੜਾ ਉਹ ਪਾਤਰ ਸਾਹਿਬ ਦਾ ਕੀਤਾ ਜਾਏਗਾ ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖ ਮਿਲੇ ਮੈਂ ਬੇਸਿਕਲੀ ਹਰਿਆਣੇ ਤੋਂ ਬਿਲੋਂਗ ਕਰਦਾ ਸੀਗਾ ਅਸੀਂ ਵੀ ਮਤਲਬ ਉੱਥੇ ਵੀ ਇਹਨਾਂ ਦੀ ਇਨੀ ਹੋ ਸੀ ਕਿ ਤੇ ਬਹੁਤ بڑا ਸਦਮਾ ਹੀ ਪੰਜਾਬ ਨੂੰ ਲੱਗਿਆ ਹੈਗਾ ਇਹਨਾਂ ਦੇ ਬੇਟੇ ਬਾਹਰ ਗਏ ਹੋਏ ਨੇ ਤੇ ਉਹ ਕੱਲ ਆ ਜਾਣਗੇ ਤੇ ਪਰਸੋਂ 11:00 ਵਜੇ 11:30 ਵਜੇ ਮੋਡਲ ਟਾਊਨ ਐਕਸਟੈਂਸ਼ਨ ਮੇਨ ਦਾ ਸੰਸਕਾਰ ਰਾਜ ਕੀ ਹੈ ਜਿਹੜਾ ਮਾਨ ਸਨਮਾਨ ਨਾਲ ਦਾ ਸੰਸਕਾਰ ਤਾਂ ਸੁਮੇਲ ਲੁਧਿਆਣਾ ਦੇ ਸੀਪੀ ਕੁਲਦੀਪ ਚਾਹਲ ਆ ਰਹੇ ਨੇ ਦੱਸ ਦੇ ਇੱਕ ਸਰਜੀਤ ਪਾਤਲਵੰਦ ਨਾਲ ਕਰ ਪਹੁੰਚੇ ਡਾਕਟਰ ਸਾਹਿਬ ਤੇ ਸਾਹਿਬ ਦੇ ਨਾਲ ਗੱਲ ਕਰ ਲੈਣੇ ਚੱਲ ਸਾਹਿਬ ਦੇ ਨਾਲ ਚੱਲ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਡਾਕਟਰ ਸਾਹਿਬ ਬਾਰੇ ਬਹੁਤ بڑا ਸਦਮਾ ਪੰਜਾਬ ਨੂੰ ਲੱਗਿਆ ਤੇ ਪਰਿਵਾਰ ਨੂੰ ਲੱਗਿਆ ਤੇ ਬਹੁਤ ਹੀ ਮਹਾਨ ਸ਼ਖਸੀਅਤ ਸੀਗੇ ਤੇ ਬੱਚਾ-ਬੱਚਾ ਉਹਨਾਂ ਦੀ ਜਿਹੜੀ ਕਵਿਤਾ ਸੀਗਾ ਉਹ ਪੜ੍ਹਦਾ ਸੀਗਾ ਮੈਂ ਬੇਸਿਕਲੀ ਹਰਿਆਣੇ ਤੋਂ ਬਿਲੋਂਗ ਕਰਦਾ ਸੀਗਾ ਅਸੀਂ ਵੀ ਮਤਲਬ ਉੱਥੇ ਵੀ ਇਹਨਾਂ ਦੀ ਇੰਨੀ ਹੋ ਸੀਗੀ ਤੇ ਬਹੁਤ بڑا ਸਦਮਾ ਹੀ ਪੰਜਾਬ ਨੂੰ ਲੱਗਿਆ ਹੈਗਾ ਐਂਡ ਅਸੀਂ ਅਰਦਾਸ ਕਰਦੇ ਹਾਂ ਸਾਰੇ ਵਾਹਿਗੁਰੂ ਪਰਮਾਤਮਾ ਨੂੰ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇ ਤੇ ਉਹਨਾਂ ਦੀ ਆਤਮਾ ਨੂੰ ਸ਼ਾਂਤੂ। ਜੈਲ ਸਭ ਜਦੋਂ ਪਤਾ ਲੱਗਾ ਕਿ ਡਾਕਟਰ ਸਾਹਿਬ ਨਹੀਂ ਰਹੇ ਤਾਂ ਤੋ ਫਰ ਕੀ ਕੀ ਚੀਜ਼ਾਂ ਯਾਦ ਆਈਆਂ ਡਾਕਟਰ ਸਾਹਿਬ ਜੀ ਤੁਹਾਨੂੰ ਇਹ ਤੋਂ ਹਰ ਕਿਸੇ ਦਾ ਆਪਣਾ ਆਪਣਾ ਐਕਸਪੀਰੀਅੰਸ ਹੈਗਾ ਉਹਨਾਂ ਦੀ ਕਵਿਤਾ ਦੇ ਨਾਲ ਹਰ ਕਿਸੇ ਦਾ ਵੱਖਰਾ ਵੱਖਰਾ ਬਟ ਸਾਨੂੰ ਜਦੋਂ ਪਤਾ ਲੱਗਿਆ ਕਿ ਬੜੇ ਸਵਾਸ ਸੀਗੇ ਡੇਲੀ ਉਹ ਸੈਰ ਕਰਦੇ ਸੀਗੇ ਤੇ ਇੱਕਦਮ ਹੀ ਸਾਰਾ ਜਦੋਂ ਸੀਐਮ ਸਾਹਿਬ ਦਾ ਵੀ ਮੈਸੇਜ ਆਇਆ ਕਿ ਉੱਥੇ ਜਾ ਕੇ ਸੀਐਮ ਸਾਹਿਬ ਬਾਹਰ ਨੇ ਤੇ ਦੂਜਾ ਬਾਕੀ ਸਾਰੇ ਪੁਲਿਸ ਅਫਸਰ ਔਰ ਬਹੁਤ ਸਾਰੇ ਲੋਕ ਇਹਨਾਂ ਨੂੰ ਪਰਸਨਲੀ ਜਾਣਦੇ ਸੀਗੇ ਬਹੁਤ ਹੀ ਪਿਆਰੀ ਸ਼ਖਸੀਅਤ ਸੀਗੇ ਐਂਡ ਇਹਨਾਂ ਦੇ ਨਾਲ ਪਰਸਨਲ ਐਕਸਪੀਰੀਅੰਸ ਮੈਨੂੰ ਕਈ ਵਾਰ ਮਿਲਣ ਦਾ ਮੌਕਾ ਮਿਲਿਆ ਬਹੁਤ ਹੀ ਇੱਕ ਚੰਗੀ ਸੀਗੇ ਸਸਕਾਰ ਵਾਲੀ ਕਰੀਕੀ ਦਾ ਕੋਲ ਸੰਸਕਾਰ ਹਾਂ ਜੀ ਸਤੇ ਕੱਲ ਇਹਨਾਂ ਦੇ ਬੇਟੇ ਬਾਹਰ ਗਏ ਹੋਏ ਨੇ ਤੇ ਉਹ ਕੱਲ ਆ ਜਾਣਗੇ ਤੇ ਪਰਸੋਂ 11:00 ਵਜੇ ਸਾਢੇ 11:00 ਵਜੇ ਮੋਡਲ ਟਾਊਨ ਐਕਸਟੈਂਸ਼ਨ ਮੇਨਾ ਦਾ ਸੰਸਕਾਰ ਰਾਜ ਕੀ ਹੈ ਜਿਹੜਾ ਮਾਨ ਸਨਮਾਨ ਨਾਲ ਸੰਸਕਾਰ ਥੈਂਕ ਯੂ ਥੈਂਕ ਯੂ ਥੈਂਕ ਯੂ ਲੇਟਰੋਂ ਤੋਂ ਦੱਸਾਂਗੇ ਤੇ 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 ਕੁਲਦੀਪ ਸਿੰਘ ਚਾਹਲ ਸਰਜੀਤ ਪਾਤਰ ਉਹਨਾਂ ਦੇ ਘਰ ਪਹੁੰਚੇ ਸਨ ਦੱਸਦੇ ਕਿ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੇ ਤੇ ਉਹਨਾਂ ਦੇ ਵੱਲੋਂ ਦੁੱਖ ਜਤਾਇਆ ਗਿਆ ਉੱਥੇ ਉਹਨਾਂ ਇਹ ਵੀ ਕਿਹਾ ਕਿ ਸੀਐਮ ਮਾਨ ਉਹਨਾਂ ਦੇ ਵੱਲੋਂ ਸਪੈਸ਼ਲ ਤੌਰ ਤੇ ਪਰ ਕਿਹਾ ਗਿਆ ਕਿ ਉਹਨਾਂ ਦੇ ਘਰ ਜਾ ਕੇ ਆਓ ਦੁੱਖ ਜਿਹੜਾ ਉਹ ਬੰਦਾ ਕਿਹਾ ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਇਸ ਸਮੇਂ ਤੁਹਾਨੂੰ ਲੁਧਿਆਣਾ ਤੋਂ ਦੱਸਦੇ ਕਿ ਲੁਧਿਆਣਾ ਦੇ ਸੀਪੀ ਕੁਲਦੀਪ ਸਿੰਘ ਚਾਹਲ ਸਰਜੀਤ ਪਾਤਰ ਉਹਨਾਂ ਦੇ ਘਰ ਪਹੁੰਚੇ ਸਨ ਅਤੇ ਇਹਨਾਂ ਦੇ ਨਾਲ ਨਾਲ ਇਥੇ ਜੋ ਹੋਰ ਅਧਲਾ ਅਧਿਕਾਰੀ ਨੂੰ ਵੀ ਪਹੁੰਚੇ ਹੋਏ ਨੇ ਦੱਸਦੇ ਕਿ ਉਹਨਾਂ ਦੇ ਵੱਲੋਂ ਸਪੈਸ਼ਲ ਤੌਰ ਤੇ ਵੀ ਜਾਣਕਾਰੀ ਦਿੱਤੀ ਗਿਆ ਕਿ ਸੀਐਮ ਸਾਹਿਬ ਉਹਨਾਂ ਦੇ ਵੱਲੋਂ ਉਹਨਾਂ ਨੂੰ ਇਹ ਮੈਸੇਜ ਆਇਆ ਸੀ ਕਿ ਸਰਦੀਪ ਪਾਤਰ ਜੀ ਉਹਨਾਂ ਦੇ ਘਰ ਜਿਹੜਾ ਉਹ ਜਾ ਕੇ ਆਉਣ ਤੇ ਇੱਕ ਇਹ ਵੀ ਕਹਿ ਲੰਨਾ ਤੁਸੀਂ ਕਿ ਜੋ ਸਨਮਾਨਾਂ ਦੇ ਤਹਿਤ ਸਰਕਾਰੀ ਸਨਮਾਨਾਂ ਦੇ ਤਹਿਤ ਅੰਤਿਮ ਸੰਸਕਾਰ ਹੈ ਜਿਹੜਾ ਉਹ ਪਾਤਰ ਸਾਹਿਬ ਦਾ ਕੀਤਾ ਜਾਏਗਾ ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖਦਲੇ